ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਆ ਲੱਗੇ ਆਪਾਂ ਡਿਜ਼ਾਈਨਿੰਗ ਤੇ ਆਪਾਂ ਡਿਜ਼ਾਈਨ ਕੱਢਣ ਲੱਗੇ ਹੁਣ ਇਹਦੇ ਪਲਾਈ ਦੇ ਤੇ ਇਹਦੇ ਤੇ ਲੈਦਰ ਲਾਵਾਂਗੇ। ਤੇ ਹੁਣ ਆਪਾਂ ਗ੍ਰਾਈਂਡਰ ਚਲਾਉਣੇ ਆ ਇੱਥੇ ਤੇ ਲਾਉਣੇ ਆ। ਇਦਾਂ ਹੀ ਵੀਡੀਓ ਨਾਲ ਬਣੇ ਰਹੋ।
ਲਓ ਮਿੱਤਰੋ, ਹੁਣ ਆਪਾਂ ਗ੍ਰਾਈਂਡਰ ਚਲਾ ਰਹੇ ਹਾਂ। ਚਲੋ ਵੀ।
ਅੰਦਰ ਆਵਾਜ਼ ਨਹੀਂ ਜਾਂਦੀ।
ਨਹੀਂ। ਲਓ ਮਿੱਤਰੋ, ਵੱਢੀ ਗਈ।
ਚੈੱਕ।
ਲਓ ਜੀ, ਇਹ ਤਾਂ ਆਪਾਂ ਦਿੱਤੀ ਵੱਢ, ਹੁਣ ਦੂਸਰੀ ਸਾਈਡ ਤੋਂ। ਲਓ ਵੀ ਮਿੱਤਰੋ, ਹੁਣ ਆਪਾਂ ਦਿੱਤੀ ਆ ਵੱਢ ਤੇ
ਵੱਡੀਆਂ ਜੀਆਂ ਸਾਰੀਆਂ ਹੁਣ ਆਹ ਕਰਦੇ ਆ ਆਪਾਂ ਆੜੀਆਂ।
ਹੁਣ ਇਸ ਤੋਂ ਬਾਅਦ ਆਹ ਜਿਹੜੀ ਫੱਟੀ ਕਰਾਂਗੇ, ਬਾਅਦ ਚ ਇਹਦੇ ਤੇ ਫਿਟਿੰਗ ਕਰਾਂਗੇ ਇੱਥੇ।
ਹਾਂ, ਲਾਵਾਂਗੇ। ਇਦਾਂ ਵੀਡੀਓ ਨਾਲ ਬਣੇ ਰਹੋ, ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਗ੍ਰਾਈਂਡਰ ਹੁਣ ਕੱਟਦੇ ਆ, ਹੁਣ ਆਪਾਂ ਲਾ ਕੇ ਤੁਹਾਨੂੰ ਦਿਖਾਉਣੇ ਆ। ਆ ਪੀਸ ਆਪਾਂ ਇਦਾਂ ਇਦਾਂ ਲਾਉਣੇ ਆ ਤੇ ਇਹਦੇ ਉੱਤੇ ਲੈਦਰ ਲਾ ਕੇ ਲਿਆਉਣ ਲਾਵਾਂਗੇ। ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਵੀਡੀਓ ਐਂਡ ਤੱਕ ਜ਼ਰੂਰ ਬਣੇ ਰਹੋ।
ਲਓ ਵੀ ਮਿੱਤਰੋ, ਹੁਣ ਸਾਈਡ ਵਾਲੀ ਫੱਟੀ ਵੱਢਣ ਡੇ ਆ, ਜਿਹੜੀ ਵੱਡੀ ਫੱਟੀ ਸਾਈਡ ਤੇ ਮਗਰ ਆਉਣੀ ਆ। ਸਾਈਡਾਂ ਦੀਆਂ ਤਾਂ ਆਪਾਂ ਫੱਟੀਆਂ ਵੱਢ ਲਈਆਂ। ਤੇ ਲਓ ਜੀ, ਵੱਢਤੀ। ਲਓ ਜੀ, ਵੱਢੀ ਗਈ ਫੱਟੀ। ਚੱਕੋ ਜੀ, ਐ ਪੂਰੀ ਬਰਾਬਰ ਬਰਾਬਰ ਵੱਢੀ ਆ, ਵਧੀਆ ਹੋ ਗਈ। ਚਲੋ ਜੀ, ਇਹ ਵੀ ਕੰਮ ਹੋ ਗਿਆ, ਇਹਨਾਂ ਦਾ ਵੀ ਹੋ ਗਿਆ। ਤੇ ਹੁਣ ਆਪਣੀ ਇੱਕ ਲੈਦਰ ਲਿਆਉਣੀ ਆ ਤੇ ਇੱਕ ਵਾਇਰਿੰਗ, ਇੱਕ ਹੋਰ ਵੱਢਣੀ ਆ ਸੱਚ।
ਤੇ ਇੱਕ ਹੋਰ ਵੱਢਣੀ ਹੈ ਜੀ। ਕੈਮਰਾ ਤੇਰਾ ਕਿੱਥੇ ਆ?
ਲਓ ਮਿੱਤਰੋ, ਹੁਣ ਇਹ ਆਪਾਂ ਥੋੜੀ ਸਾਈਡ ਵਾਲੀ ਵੱਢਣੀ ਆ ਤੇ ਆਹ ਡਿਜ਼ਾਈਨ ਬਣਾਇਆ ਸੀ ਵਿੱਚ ਇਹਦੇ ਇੱਥੋਂ ਇੱਦਾਂ ਇੱਦਾਂ।
ਆ ਲਾਈ ਵੀ ਰਹਿਣ ਦੀਏ। ਇਹ ਲਾਉਣਾ ਹੈ?
ਲਓ ਜੀ ਮਿੱਤਰੋ, ਆਪਾਂ ਬੈਕ ਸਾਈਡ ਦੇ ਤਾਂ ਕੱਟ ਲਈਆਂ ਇੱਥੇ, ਬੈਕ ਸਾਈਡ ਦੇ ਤਾਂ ਆਪਾਂ ਲਈਆਂ ਬਣਾ, ਤੇ ਹੁਣ ਇੱਧਰੋਂ ਵਾਲੀਆਂ ਰਹਿ ਗਈਆਂ, ਉਹ ਬਣਾਉਣ ਡੇ ਆਪਾਂ। ਚਲੋ ਵੀ ਨਿੱਕਾ ਚਲਾ ਦੇ ਗ੍ਰਾਈਂਡਰ। ਤੇ
ਲਾ ਦੇ।
ਲਓ ਜੀ ਮਿੱਤਰੋ, ਨਿੱਕੇ ਨੇ ਕਰਤਾ, ਹੁਣ ਔਨ ਕਰੂਗਾ। ਜੀ ਮਿੱਤਰੋ, ਇੱਕ ਡਿਜ਼ਾਈਨ ਤਾਂ ਬਣ ਗਿਆ ਤੇ ਦੂਜਾ ਵੀ ਲਓ ਜੀ ਮਿੱਤਰੋ ਬਣ ਹੀ ਗਿਆ। ਤੇ ਬਾਕੀ ਦਾ ਆਪਾਂ ਪੀਸ ਕੱਟ ਲਿਆ ਸੀਗੇ ਇਹਨਾਂ ਮਗਰ ਤੇ ਚੈੱਕ ਵੀ ਯਾਰ ਇਹਦੇ ਤੇ ਤੁਸੀਂ ਗੈਸ ਕਰੋ, ਆਪਾਂ ਇਹਦੇ ਤੇ ਚੇਂਜ ਕਰਾ ਦੇਣਾ ਇਹਨੂੰ।
ਆੜੀਆਂ ਸਰਪ੍ਰਾਈਜ਼।
ਇਹ ਤੁਹਾਡੇ ਲਈ ਸਰਪ੍ਰਾਈਜ਼ ਆ, ਇਹ ਤੁਹਾਨੂੰ ਫਿਰ ਫੇਰ ਹੀ ਦੱਸਾਂਗੇ। ਆ ਜਿਹੜਾ ਇੱਥੇ ਲਾਵਾਂਗੇ ਬਾਕੀ।
ਤੇ ਹਾਂਜੀ ਮਿੱਤਰੋ, ਆਪਾਂ ਹੁਣ ਲੈ ਕੇ ਆਂਦਾ ਬਲੈਕ ਲੈਦਰ ਤੇ ਇੱਧਰ ਕਰੀ। ਹਾਂ, ਤੇ ਰਾਤ ਦੇ ਵੱਜ ਗਿਆ ਅੱਠ ਤੇ ਆਪਾਂ ਕਰਨ ਲੱਗੇ ਆ ਇਹਦੇ ਉੱਤੇ। ਤੇ ਆਹ ਕੋਕੇ ਲੈ ਕੇ ਆਂਦੇ ਆਪਾਂ, ਜੇ ਲਾਵਾਂਗੇ, ਜੇ ਵਧੀਆ ਲੱਗਣਗੇ ਜ਼ਰੂਰ ਲਾਵਾਂਗੇ।
ਆਹ ਕੋਕੇ ਆ, ਸ਼ਾਈਨਿੰਗ ਵਧੀਆ ਮਾਰਨੀ
ਤੇ ਫੈਵੀਕੋਲ ਤੇ ਫੈਵੀਕਵਿਕ ਲਿਆਂਦੀਆਂ ਤੇ ਸਾਰਾ ਸਮਾਨ। ਤੇ ਆਹ ਹੁਣ ਆਪਾਂ ਲੈਦਰ ਲਿਆਂਦਾ, ਵਾਹਵਾ ਵੱਡਾ ਲਿਆਂਦਾ ਤੇ ਇਹਦੇ ਉੱਤੇ ਆਪਾਂ
ਆ, ਬਹੁਤ ਤਕੜਾ।
ਆਪਾਂ ਵਾਹਵਾ ਪੈਸੇ ਲੱਗ ਗਏ ਮਿੱਤਰੋ, ਕੋਈ ਚਲੋ ਕੋਈ ਗੱਲ ਨਹੀਂ।
ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਡਿਜ਼ਾਈਨਿੰਗ ਇਹਦੇ ਉੱਤੇ ਰੱਖ ਉਹਨੇ ਉਹਨੇ ਤੇ ਵੱਡੀਆਂ ਬਾਅਦ ਵਿੱਚ ਡਿਜ਼ਾਈਨਿੰਗ ਕਰਾਂਗੇ ਆਪਾਂ। ਹੁਣ ਆਪਾਂ ਇਹਦੇ ਉੱਤੇ ਲੈਦਰ ਮਿਣ ਲੈਂਦੇ ਹਾਂ ਤੇ ਹੁਣ ਆਪਾਂ ਲਾਉਣੇ ਆ ਲੈਦਰ ਇਹਦੇ ਤੇ ਡਿਜ਼ਾਈਨਿੰਗ। ਫਿਰ ਇੱਥੇ ਆਪਾਂ ਲਾਉਣੀ ਲਿਓਨ ਤੇ ਇੱਕ ਮਿੱਤਰੋ ਵਾਈਟ ਲਾਉਣੀ, ਇੱਕ ਹੋਰ ਕਲਰ ਲਾਉਂਦੇ ਆ ਜਿਹੜਾ ਵੀ ਘੈਂਟ ਲੱਗਿਆ ਆਪਾਂ ਨੂੰ। ਤੇ ਹੁਣ ਆਪਾਂ ਸਾਰੀ ਡਿਜ਼ਾਈਨਿੰਗ ਡਿਜ਼ਾਈਨਿੰਗ ਕਰਦੇ ਹਾਂ। ਚਲਾ
ਲੋ ਜੀ ਮਿੱਤਰੋ, ਹੁਣ ਆਪਾਂ ਲੈਦਰ ਲਿਆ ਕੱਟਦੇ ਪਏ ਆ।
ਰੈੱਡ ਜਗਾਈ ਨਾ, ਚਲੋ
ਹੂੰ ਲੋ ਜੀ, ਹੁਣ ਇੱਧਰਲੀ ਸਾਈਡ ਕੱਟ ਲਾ।
ਬੰਦ ਕਰ।
ਲੋ ਵੀ ਆਪਾਂ ਪਿਲਸ ਨਾਲ ਲਿਆ ਸੀ ਪਹਿਲਾਂ ਮਿਣ ਕਿੰਨਾ ਕੁ ਕੱਟਣਾ ਇਹਦੇ ਤੇ। ਹੁਣ ਆਪਾਂ ਨਿਸ਼ਾਨੀ ਦਿੱਤੀਆਂ ਲਾ ਤੇ ਆਪਾਂ ਉਹਨਾਂ ਨਾਲ ਪੀਸ ਕੱਟ ਰਹੇ ਹਾਂ, ਕਿਉਂਕਿ ਉਹ ਪੀਸ ਆਪਾਂ ਜ਼ਿਆਦਾ ਕੱਟ ਲਿਆ, ਫਾਲਤੂ ਵੱਧ ਜਾਣਾ।
ਉਹਨਾਂ ਨੂੰ ਪੀਸ ਵੇਸਟ ਨਹੀਂ ਕਰਨਾ,
ਕਿੱਦਾਂ ਐਵੇਂ ਆਪਾਂ ਫਾਲਤੂ ਵੇਸਟ ਨਹੀਂ ਨਾ ਕਰਨਾ।
ਵੇਸਟ ਨਹੀਂ ਕਰਨਾ।
ਇਹ ਲਓ ਜੀ, ਆਪਾਂ ਲਿਆ ਹੁਣ ਪੀਸ ਇੱਕ ਕੱਟ ਤੇ ਇਹਨੂੰ ਚੈੱਕ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਆਉਂਦਾ।
ਇਹਦੇ ਤੇ ਚੈੱਕ ਕਰਦੇ ਹਾਂ, ਘੈਂਟ ਚੀਜ਼ਾਂ ਬਣਨਗੀਆਂ।
ਘੈਂਟ ਚੀਜ਼ ਮੁੰਨ ਗਈ ਬਹੁਤ।
ਤੇ ਲਓ ਮਿੱਤਰੋ ਜੀ, ਲੈਦਰ ਆਪਾਂ ਲਾਤੇ ਆ ਤੇ ਹੁਣ ਇੱਧਰ ਕੋਕੇ ਲਾਉਣੇ ਆ, ਇੱਧਰਲੀ ਸਾਈਡ ਦਿਖਾਉਣੇ ਆ। ਇੱਦਾਂ ਹੀ ਘੈਂਟ ਚੀਜ਼ਾਂ ਬਣਾਵਾਂਗੇ, ਇੱਥੇ ਨਾਲ ਲਿਆਉਣ ਲਾਵਾਂਗੇ। ਚੱਕ ਖੜ ਜਾ, ਚੱਲ। ਤੇ ਲਓ ਮਿੱਤਰੋ ਜੀ, ਆਪਾਂ ਹੁਣ ਲਾ ਦੇ ਆ ਕੋਕੇ, ਤਿੰਨ ਤਿੰਨ ਲਾਵਾਂਗੇ ਸਾਈਡਾਂ ਤੇ। ਘੈਂਟ ਚੀਜ਼ ਲੱਗ ਰਹੀ ਆ ਲੈਦਰ ਦੀ। ਤੇ ਲਾਉਣੇ ਆ ਹੋਰ ਵੀ ਆਪਾਂ। ਲਓ ਮਿੱਤਰੋ ਜੀ, ਆਪਣਾ ਹੋ ਗਿਆ ਕੰਮ ਅੱਧਾ ਕੰਪਲੀਟ। ਆਪਾਂ ਲਾਤੇ ਅੱਧੇ ਡਿਜ਼ਾਈਨਿੰਗ ਨੂੰ ਕੋਕਾ ਤੇ ਲੈਦਰ। ਤੇ ਮਿੱਤਰੋ ਰਾਤ ਦੇ ਵੱਜ ਗਿਆ ਦਸ। ਤੇ ਹੁਣ ਕੋਕੇ ਆ ਜਿਹੜੇ ਲੱਗ ਰਹੇ ਆ ਇਹਦੇ ਉੱਤੇ ਡਿਜ਼ਾਈਨਿੰਗ ਦੇ, ਤੇ ਉਹ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਾਂ ਸਾਰੇ ਕਲੀਅਰ ਕਰਤੇ ਆ। ਤੇ ਮਿੱਤਰੋ ਘੈਂਟ ਚੀਜ਼ਾਂ ਬਣਨ ਜਾ ਰਹੀਆਂ ਤੇ ਹੁਣ ਤੁਹਾਨੂੰ ਉਹ ਦਿਖਾਉਂਦੇ ਆ ਸਾਰੇ ਰੱਖ ਕੇ। ਇਦਾਂ ਵੀਡੀਓ ਨਾਲ ਬਣੇ ਰਹੋ ਤੇ ਘੈਂਟ ਚੀਜ਼ ਆਪਾਂ ਬਣਾਤੀ ਆ। ਲਓ ਮਿੱਤਰੋ ਜੀ, ਆਹ ਇੱਕ ਡਿਜ਼ਾਈਨਿੰਗ ਆਪਾਂ ਕਰਤੇ ਆ ਸਾਰੇ ਡਿਜ਼ਾਈਨ।
ਆਹ ਦਿਖਾ ਦਿੱਤਾ,
ਇਦਾਂ ਆਪਾਂ ਲਾਉਣੇ ਆ ਸਾਈਡਾਂ ਤੇ, ਆਹ ਡਿਜ਼ਾਈਨ ਲਾਉਣੇ ਆ ਆਪਾਂ ਇਦਾਂ ਸਾਈਡਾਂ ਤੇ, ਆਹ ਡਿਜ਼ਾਈਨ ਕਰਾਂਗੇ। ਚੈੱਕ ਕਰੋ ਮਿੱਤਰੋ।
ਆਹ ਇੱਥੇ ਆ ਜਾਣਾ।
ਹੂੰ ਇਹਦੇ ਵਿੱਚ ਮਿੱਤਰੋ ਲਾਵਾਂਗੇ ਜਾਲੀ ਵੀ, ਘੈਂਟ ਚੀਜ਼ ਬਣੇਗੀ। ਤੇ ਹੁਣ ਆਪਾਂ ਦੂਜੇ ਡਿਜ਼ਾਈਨ ਕਰਦੇ ਆਂ, ਇਹ ਇਦਾਂ ਹੀ ਵੀਡੀਓ ਨਾਲ ਬਣੇ ਰਹੋ। ਆਹ ਹੁਣ ਡਿਜ਼ਾਈਨ ਆਪਾਂ ਕੱਢੇ ਸੀ ਸਾਈਡਾਂ ਵਾਲੇ ਬੈਕ ਸਾਈਡ ਦੇ, ਇਹ ਵੀ ਆਪਾਂ ਕਰਾਂਗੇ। ਤੇ ਆਹ ਦੇਖੋ, ਇਹ ਹੁਣ ਕਰਦੇ ਆਂ।
ਇਹ ਕਰਾਂਗੇ ਸਵੇਰੇ।
ਤੇ ਮਿੱਤਰੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਉਹ ਮਿੱਤਰੋ ਜੀ, ਕੱਲ੍ਹ ਆਪਣੇ ਕੋਕੇ ਗਏ ਸੀ ਘੱਟ ਤੇ ਅੱਜ ਆਪਾਂ ਹੁਣ ਕੋਕੇ ਲਿਆਂਦੇ ਆ ਨਵੇਂ। ਆਹ ਕੋਕੇ ਮਿੱਤਰੋ ਲੈ ਆਂਦੇ ਆਪਾਂ ਦੋ ਡੱਬੀਆਂ। ਤੇ ਆ ਇਹਨਾਂ 'ਤੇ ਹੁਣ ਆਪਾਂ ਕਰਨ ਲੈਦਰ ਲਾਉਣੇ ਆ ਡਿਜ਼ਾਈਨਿੰਗਾਂ 'ਤੇ, ਹਜੇ ਪਿਆ ਡਿਜ਼ਾਈਨਿੰਗ ਵਾਲੇ ਆਪਣੇ ਹੋਰ। ਤੇ ਹੁਣ ਆਪਾਂ ਲੈਦਰ ਲਾਉਣੇ ਆ ਚੀਜ਼ ਸਿਰਾ ਬਣਾਵਾਂਗੇ, ਫਿਰ ਨਿਉਨ ਨਿਉਨ ਵੀ ਲਾਵਾਂਗੇ। ਤੇ ਵੀਡੀਓ ਐਂਡ ਤੱਕ ਬਣੇ ਰਹੋ।
ਲਓ ਮਿੱਤਰੋ ਜੀ, ਆਪਣੇ ਡਿਜ਼ਾਈਨ ਹੋ ਗਏ ਆ ਤਿਆਰ ਡੈਕ ਦੇ। ਆਪਾਂ ਅੱਜ ਕਰਤੇ ਆ ਤਿਆਰ ਤੇ ਕੋਕੇ ਕਰਕੇ ਲਾਤੇ ਆ ਤੇ ਇਹਨੂੰ ਆ ਲਿਆਂਦੇ ਆ ਮਿੱਤਰੋ ਆਪਾਂ ਕੋਕੇ, ਇੱਕ ਡੱਬੀ ਹੋਰ ਪਈ ਆ ਆਪਣੇ ਕੋਲ।
ਕੋਕੇ ਇੰਨੇ ਬਚ ਗਏ ਆ, ਉਹ ਵਿੱਚ
ਤੇ ਆ ਮਿੱਤਰੋ ਡਿਜ਼ਾਈਨ ਤੁਸੀਂ ਚੈੱਕ ਕਰੋ, ਘੈਂਟ ਲੱਗ ਰਹੇ ਨਾ। ਆਹ ਸਾਰੇ ਡਿਜ਼ਾਈਨ ਆਪਾਂ ਲਾਉਣੇ ਆ ਤੇ ਆ ਆ ਵੱਡੀਆਂ ਵੀ ਚੀਜ਼ਾਂ ਇਹ ਆਪਾਂ ਸਾਈਡ ਤੇ ਹਾਂ ਡਿਜ਼ਾਈਨ ਤੁਹਾਨੂੰ ਦੱਸਦੇ ਦਿਖਾਣੇ ਆ ਕਿੱਦਾਂ ਆਪਾਂ ਲਾਉਣਾ ਸਾਈਡਾਂ ਤੇ।
ਇਹ ਜਡੈਣ ਆਪਾਂ ਇਹ ਆਪਾਂ ਜਡੈਣ ਤੁਹਾਨੂੰ ਦਿਖਾਣੇ ਆ ਵੱਡਾ। ਆਹ ਛੋਟੇ ਛੋਟੇ ਇੱਥੇ ਲਾਉਣੇ ਆ ਇੱਦਾਂ,
ਹਾਂ ਆ ਮਿੱਤਰੋ ਇੱਕ ਇੱਕ ਪਾਸੇ ਦਾ ਡਿਜ਼ਾਈਨ
ਦੂਜੇ ਪਾਸੇ ਤਾਂ ਇੱਧਰ ਬਣਾ ਦੇਣੇ ਆਪਾਂ।
ਤੇ ਸੇਮ ਹੀ ਇਦਾਂ ਡਿਜ਼ਾਈਨ। ਹਾਂ ਤੇ ਇਹ ਮਿੱਤਰੋ ਆ ਵੱਡੇ ਚੱਕ ਕੇ ਡਿਜ਼ਾਈਨ, ਹਾਂ ਇਹ ਇਹ ਬੈਕ ਸਾਈਡ ਦੇ ਐ ਬਣਾਉਣੇ ਆ।
ਆਹ ਜਿਹੜੇ ਤਾਂ ਬੈਕ ਸਾਈਡ ਦੇ ਆਏ, ਆਹ ਬੈਕ ਸਾਈਡ ਦੇ ਇੱਥੇ ਲੱਗਣੇ ਆ। ਲਓ ਜੀ, ਆਪਾਂ ਕਰ ਦਿੱਤੇ ਆ ਤਿਆਰ।
ਆ ਮਿੱਤਰੋ ਆਪਾਂ ਹਾਂ ਆਹ ਘੈਂਟ ਜਿਹੀ ਲੱਗ ਰਹੀ ਇੱਦਾਂ ਮਿੱਤਰੋ ਆਪਣੇ ਡਿਜ਼ਾਈਨ ਲੱਗਣੇ ਆ ਤੇ ਆਪਾਂ ਡਿੱਕ ਤੇ ਲਾਵਾਂਗੇ ਤੇ ਇਹਨੇ। ਲਓ ਮਿੱਤਰੋ ਜੀ, ਆਪਾਂ ਡਿਜ਼ਾਈਨ ਦਿੱਤਾ ਕਰ ਇੱਧਰ ਆਹ ਆਪਾਂ ਜਾਲੀ ਵਿੱਚ ਲਾਤੀ ਆ, ਘੈਂਟ ਜਿਹੀ ਲੱਗ ਰਹੀ ਹੈ ਇੱਦਾਂ। ਤੇ ਇੱਕ ਆਪਾਂ ਆਹ ਡਿਜ਼ਾਈਨਿੰਗ ਵਾਲੇ ਦੇ ਦਿੱਤੀ ਆ ਇੱਧਰੋਂ ਤੇ ਇਹਦੇ ਵਿੱਚ ਆਪਾਂ ਕੁਝ ਬਣਵਾਵਾਂਗੇ ਘੈਂਟ ਜਿਹੀ ਚੀਜ਼ ਬਾਬੇ ਦੀ, ਤੇ ਉਹ ਤੁਹਾਨੂੰ ਅੱਗੇ ਦਿਖਾ ਵੇਖਾਂ ਹਾਂ ਦੇਖਣ ਨੂੰ ਮਿਲੇਗੀ। ਤੇ ਮਿੱਤਰੋ ਆਹ ਘੈਂਟ ਜਿਹੀ ਲੱਗ ਰਹੀ ਤੇ ਹੁਣ ਆਪਾਂ ਇੱਧਰ ਲਾ ਦਿੱਤੇ ਆ, ਕੱਸਤੇ ਆ ਨਟ, ਬਾਕੀ ਲੈਦਰ ਜਿਹਾ ਐਂ ਸੈੱਟ ਕਰਨ ਵਾਲਾ ਇਹਨੂੰ ਕਰ ਦਿੰਦੇ ਆ ਸੈੱਟ। ਤੇ ਹੁਣ ਆਪਾਂ ਦੂਸਰੇ ਸਾਈਡ ਇੱਦਾਂ ਡਿਜ਼ਾਈਨਿੰਗ ਕਰਕੇ ਫਿਰ ਇਹਦੇ ਵਿੱਚ ਲਾਉਣੀਆਂ ਲਿਓ, ਸਾਰੀਆਂ ਲਾਈਟਾਂ ਲੂਟਾਂ ਲਾ ਕੇ ਘੈਂਟ ਬਣਾਵਾਂਗੇ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।